ਸਭ ਤੋਂ ਪਹਿਲੇ ਮੈਂ ਸਾਰੇ ਪੰਜਾਬੀਆਂ ਨੂੰ ਫਤਿਹ ਹਸ ਕਦਮਾ ਚੁਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਬੜੇ ਐਮ ਮੁੱਦੇ ਤੇ ਮੈਂ ਆਪਣੇ ਵਿਚਾਰ ਰੱਖਣਾ ਚਾਹਣਾ ਸਾਰੇ ਧਰਮ ਸਾਰਿਆਂ ਵਾਸਤੇ ਉਹਨਾਂ ਧਰਮਾਂ ਨੂੰ ਰੱਖਿਆ ਕਰਨ ਵਾਸਤੇ ਆ ਸਾਡੀ ਸਾਰਿਆਂ ਦੀ ਜੰਗਵਾਰੀ ਹੈ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਕਿ ਪਿਛਲੇ 10 ਸਾਲਾਂ ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਦੇ ਤੇ ਲਗਾਤਾਰ ਸਿਆਸਤ ਕੀਤੀ ਗਈ ਸਾਡੀ ਸਰਕਾਰ ਦੇ ਦੌਰਾਨ ਬੇਅਦਬੀ ਹੋਈ ਅਸੀਂ ਚਾਹੁੰਦੇ ਸੀ ਕਿ ਇਮੀਡੀਏਟਲੀ ਦੋਸ਼ੀ ਫੜੇ ਜਾਣ ਪਰ ਉਸੇ ਟਾਈਮ ਤੋਂ ਸਿਆਸਤਾਂ ਸ਼ੁਰੂ ਹੋ ਗਈ ਜਿੰਨੀਆਂ ਪਾਰਟੀਆਂ ਸੀ ਉਹਨਾਂ ਦਾ ਨਿਸ਼ਾਨਾ ਦੁਸ਼ਮਣਾਂ ਨੂੰ ਫੜਨਾ ਨਹੀਂ ਦੋਸ਼ੀਆਂ ਨੂੰ ਫੜਨਾ ਨਹੀਂ ਉਹਨਾਂ ਨੂੰ ਸੀ ਕਿ ਹੁਣ ਇਹਦੇ ਤੇ ਸਿਆਸਤ ਖੇਡ ਕੇ ਆਪ ਆਪ ਇੱਕ ਪਾਰਟੀ ਜਾਂ ਚਲਦੀ ਸਰਕਾਰ ਨੂੰ ਬਦਨਾਮ ਕਰਨਾ ਹੈ ਅਸੀਂ ਜਾਂਚ ਸ਼ੁਰੂ ਕੀਤੀ ਨਾਲ ਦੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਜੂਜੀਆਂ ਪਾਰਟੀਆਂ ਦੇ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਜਾਂਚ ਇੱਥੋਂ ਨਹੀਂ ਕਰਾਉਣੀ ਅਸੀਂ ਸੀਬੀਆਈ ਤੋਂ ਕਰਾਉਣੀ ਹੈ ਤੇ ਸਾਡੇ ਹੱਥੋਂ ਜਾਂਚ ਬਾਹਰ ਭੇਜ ਦਿੱਤੀ। ਮਤਲਬ ਉਹਨਾਂ ਦਾ ਸੀ ਕਿ ਦੋਸ਼ੀ ਨਾ ਫੜੇ ਜਾਣ ਕਿ ਇਹ ਡਿਲੇ ਹੋ ਜੇ ਤੇ ਇਹਦੇ ਨਾਲ ਸਿਆਸਤ ਕੀਤੀ ਜਾਏ। ਅਸੀਂ ਉਦੋਂ ਵੀ ਕਿਹਾ ਸੀ ਕਿ ਬੇਅਦਬੀਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਪਰ ਲੋਕਾਂ ਲੋਕੀ ਸੋਚਦੇ ਸੀ ਕਿ ਆਹ ਜਿਹੜੀਆਂ ਪਾਰਟੀਆਂ ਸਿਆਸਤ ਨਹੀਂ ਕਰ ਰਹੀਆਂ ਪਰ ਆ ਪਾਰਟੀਆਂ ਕੋਈ ਸੱਚਾਈ ਦੀ ਗੱਲ ਕਰ ਰਹੀਆਂ ਪਰ ਹੋਇਆ ਕੀ ਲਗਾਤਾਰ ਪਿਛਲੇ 10 ਸਾਲ ਸਿਆਸਤ ਕੀਤੀ ਗਈ ਵੋਟਾਂ ਲੈਣ ਵਾਸਤੇ ਇੱਕ ਪੰਜਾਬ ਦੀ ਖੇਤਰੀ ਪਾਰਟੀ ਜਿਸ ਪਾਰਟੀ ਨੇ 10 ਸਾਲ ਆਪਣੀ ਸਰਕਾਰ ਦੇ ਦੌਰਾਨ ਇੰਨੀ ਮਿਹਨਤ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਈ ਐਜੇ ਵਧੀਆ ਕੰਮ ਕੀਤੇ ਇੰਨਾ ਪਾਰਟੀਆਂ ਨੂੰ ਡਰ ਲੱਗ ਗਿਆ ਕਿ ਜੇ ਆਪਾਂ ਨਾ ਰੋਕਿਆ ਨਾ ਬਦਨਾਮ ਕੀਤਾ ਨਾ ਕੋਈ ਇਸ਼ੂ ਲੱਭਿਆ ਤੇ ਆ ਸਰਕਾਰ ਵਾਪਸ ਅਕਾਲੀ ਦਲ ਦੀ ਆ ਜਾਊਗੀ ਕਿਉਂਕਿ ਕੰਮ ਹੀ ਇਹਨੇ ਕੀਤੇ ਸੀ ਮੇਰੇ ਮਨ ਚ ਦੋ ਤਿੰਨ ਸਵਾਲ ਹੈ ਕਿ ਸਰਕਾਰ ਸਾਡੀ ਹੋਏ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਬੇਅਦਮੀਆਂ ਕੀਤੀਆਂ ਜਾਂ ਮਤਲਬ ਕੀ ਹੈ ਇੱਕ ਸਰਕਾਰ ਪ੍ਰਣਾਮ ਕੀਤੀ ਹੈ ਮਤਲਬ ਤਾਕਤਾਂ ਲੱਗੀਆਂ ਨੇ ਉਹਦੇ ਮਗਰ ਕਰਨ ਵਾਸਤੇ ਤੇ ਹੁਣ ਤੁਸੀਂ 10 ਸਾਲਾਂ 'ਚ ਦੇਖ ਲਓ ਹੁਣ ਜਿਹੜੀਆਂ ਪਿਛਲੇ ਦਿਨਾਂ 'ਚ ਗੱਲਾਂ ਹੋਈਆਂ ਮੈਂ ਆਹ ਇਸ਼ੂ ਵਾਪਸ ਕਿਉਂ ਲੈ ਕੇ ਆਇਆ ਇਸ ਲਈ ਲੈ ਕੇ ਆਇਆ ਕਿ ਇਹ ਸਿਆਸਤ ਹਲੇ ਤੱਕ ਵੀ ਬੰਦ ਨਹੀਂ ਹੋਈ ਥੋੜੇ ਦਿਨ ਪਹਿਲੇ ਆਮ ਆਦਮੀ ਪਾਰਟੀ ਨੇ ਸਾਢੇ 3 ਸਾਲ ਕੁਝ ਨਹੀਂ ਕੀਤਾ ਜੋ ਹੁਣ ਕਹਿੰਦੇ ਜੀ ਇਲੈਕਸ਼ਨ ਆ ਗਿਆ ਅਸੀਂ ਇੱਕ ਬੇਅਦਬੀਆਂ ਰੋਕਣ ਵਾਸਤੇ ਅਸੀਂ ਨਵਾਂ ਬਿੱਲ ਲੈ ਕੇ ਆ ਰਹੇ ਹਾਂ ਇੱਕ ਡਰਾਮਾ ਸ਼ੁਰੂ ਕਰ ਦਿੱਤਾ ਤੇ ਇਸ ਡਰਾਮੇ ਦੇ ਵਿੱਚ ਕਈ ਐਗੀਆਂ ਚੀਜ਼ਾਂ ਖੁਲਾਸੀ ਨਿਕਲ ਗਏ ਜਿਹੜੀ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ ਪਹਿਲੀ ਗੱਲ ਜਦੋਂ ਅਰਦਾਸ ਕਰਕੇ ਸੈਸ਼ਨ ਸ਼ੁਰੂ ਹੋਇਆ ਤੇ ਕਾਂਗਰਸ ਦੇ ਐਮ.ਐਲ.ਏ. ਪ੍ਰਗਟ ਸਿੰਘ ਨੇ ਕੀ ਕੀਤਾ ਜੋ ਅਸੀਂ ਕਹਿੰਦੇ ਸੀ ਪਿਛਲੇ 5 ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ 5 ਸਾਲ ਉਹਨਾਂ ਨੇ ਸਿਆਸਤ ਕੀਤੀ ਐਸਤੇ ਦੋਸ਼ੀਆਂ ਨੂੰ ਫੜਨ ਦਾ ਤਾਂ ਨਾਮੋ ਨਿਸ਼ਾਨੀ ਉਹਨਾਂ ਦਾ ਇੰਟਰਸਟ ਹੀ ਨਹੀਂ ਸੀ ਪਰ ਕੱਲੀ ਇਹ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ ਉਹਨੂੰ ਪਤਾ ਹੈ ਕਾਲੀ ਦਲ ਤੋਂ ਡਰ ਸੀ ਕਿ ਕਾਲੀ ਦਲ ਦੇ ਉੱਤੇ ਹੱਥ ਫਿਰ ਤੋਂ ਦੱਪਾ ਪਾ ਦਈਏ ਉਹ ਪ੍ਰਗਟ ਸਿੰਘ ਨੇ ਆਪ ਕਿਹਾ ਕਿ ਅੱਜ ਆਪਰ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆ ਤੇ ਮੈਂ ਸੱਚੀ ਦੱਸਣਾ ਚਾਹਣਾ ਕੀ ਸਾਡੀ ਪਾਰਟੀ ਨੇ ਬੇਅਦਬੀਆਂ ਦੇ ਦੋਸ਼ਿਆਂ ਨੂੰ ਫੜਨਾਂ ਦੀ بجائے ਸਿਆਸਤ ਕੀਤੀ ਦੇਖੋ ਉਹਨਾਂ ਦੇ ਸਿਟਿੰਗ ਐਮਐਲਏ ਨੇ ਕਿਹਾ ਉਹਦੇ ਬਾਅਦ ਸੁਖੀ ਰੰਧਾਵੇ ਦਾ ਤੁਸੀਂ ਇੰਟਰਵਿਊ ਦੇਖੋ ਜੋ ਹੋਮ ਮਿਨਿਸਟਰ ਸੀ ਸੁਖੀ ਰੰਧਾਵਾ ਆਪ ਕੀ ਕਹਿ ਰਹੇ ਕਿ ਸਾਡੀ ਮੈਂ ਉਹਨਾਂ ਐਸਆਈਟੀ ਦੀ ਮੀਟਿੰਗਾਂ 'ਚ ਹੁੰਦਾ ਸੀ ਤੇ ਉਹ ਐਸਆਈਟੀ ਦਾ ਮਕਸਦ ਦੋਸ਼ਿਆਂ ਨੂੰ ਫੜਨਾ ਨਹੀਂ ਸੀ ਲੰਬਾ ਪਾਉਣਾ ਸੀ ਸਿਆਸਤ ਕਰਨੀ ਸੀ ਕੀ ਆਪ ਸਭ ਤੋਂ ਵੱਡੇ ਹੋਂ ਕਾਂਗਰਸ ਦੋਸ਼ੀ ਨਹੀਂ ਹੈ ਜਿਹੜੀ ਕਾਂਗਰਸ ਪਾਰਟੀ ਨੇ ਟੈਂਕਾਂ ਟੋਪਣ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਬਾਰ-ਬਾਰ ਉਹਨੂੰ ਮਾਫ ਕਰਦੇ ਰਹਿੰਨੇ ਆ ਅੱਜ ਜਦੋਂ ਐਡੀ ਵੱਡੀ ਗੱਲ ਹੋਈ ਬੇਅਦਬੀ ਤੇ ਤੇ ਉਹ ਸਿਆਸਤ ਕਰਦੇ ਹਲੇ ਵੀ ਹਟਦੇ ਨਹੀਂ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਆ ਦੇਖ ਲਓ ਆਮ ਆਦਮੀ ਪਾਰਟੀ ਤੇ ਮੈਂ ਅੱਜ ਸਹੀ ਕਹਿਣਾ ਚਾਹਣਾ ਤੁਸੀਂ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਪਿਛਲੇ 5-10 ਸਾਲ ਤੋਂ ਦੇਖੋਗੇ ਆ ਜਿਹੜੀ ਸ਼ੁਰੂਆਤ ਹੋਈ ਹੈ ਆ ਆਮ ਆਦਮੀ ਪਾਰਟੀ ਦੇ ਲੀਡਰ ਨਿਕਲਗੇ ਜੇ ਤੁਸੀਂ ਸੱਚੀ ਜਾਂਚ ਕਰਾਈ ਜਾਵੇ ਹੁਣ ਆਮ ਆਦਮੀ ਪਾਰਟੀ ਨੇ ਹੁਣੀ ਸੈਸ਼ਨ ਜਿਹੜਾ ਹੁਣ ਖਤਮ ਹੈ ਕੀ ਡਰਾਮਾ ਕੀਤਾ ਕਿ ਅਸੀਂ ਬੇਅਦਬੀਆਂ ਤੇ ਬਿੱਲ ਲੈ ਕੇ ਆਏ ਆ ਤੇ ਆਮ ਆਦਮੀ ਪਾਰਟੀ ਦਾ ਸੱਚੀ ਚਿਹਰਾ ਕੀ ਹੈ ਜਦੋਂ ਮਲੇਰ ਕੋਟਲਾ ਨਰੇਸ਼ ਯਾਦਵ ਉਹਨਾਂ ਦਾ ਲੀਡਰ ਆਮ ਆਦਮੀ ਪਾਰਟੀ ਨੇ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਬੇਅਦਬੀਆਂ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਕ ਉਹਨਾਂ ਦਾ ਐਮਐਲਏ ਫੜਿਆ ਗਿਆ ਕਰਦੇ ਬੇਅਦਬੀ ਕੁਰਾਨ ਸ਼ਰੀਫ ਦੀ ਬੇਅਦਬੀ ਕਰਦਾ ਫੜਿਆ ਗਿਆ ਮਲੇਰਕੋਟਲੇ ਫੜਿਆ ਗਿਆ ਆ ਉਹਦੀ ਫੋਟੋ ਹੈ ਤੇ ਹੁਣ ਉਹਨੂੰ ਬਚਾਉਣ ਤੇ ਲੱਗ ਗਏ ਜੇ ਉਹਨੇ ਬੇਅਦਬੀ ਕੀਤੀ ਹੈ ਉਹਦੇ ਵਕੀਲ ਕੌਣ ਸੀ ਹਰਜੋਤ ਬੈਂਸ ਜੋ ਮਨਿਸਟਰ ਹੈ ਦੇਖੋ ਬੇਅਦਬੀ ਆਮ ਆਦਮੀ ਪਾਰਟੀ ਦੇ ਨਰੇਸ਼ ਆਦਮ ਐਮ ਐਲ اے ਕਰ ਉਹਨੇ ਕੀਤੀ ਹੈ ਤੇ ਉਹਦੀ وکਾਲਤ ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਮਨਿਸਟਰ ਹਰਜੋਤ ਬੈਂਸ ਤੇ ਹਰਪਾਲ ਚੀਮਾ ਦੋਨੋਂ ਵਕੀਲ ਹਰ ਕੇਸ ਵਿੱਚ ਇਕੱਠੇ ਜਾਂਦੇ ਸੀ ਉਹਨੂੰ ਆਫੀਸ਼ੀਅਲੀ ਵਕੀਲ ਉਹਨਾਂ ਦੇ ਤੇ ਉਹਨਾਂ ਨੂੰ ਬਚਾਉਣ ਵਾਸਤੇ ਲੱਗੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕਨਵਿਕਟ ਹੋਣਾ ਤੁਸੀਂ ਦੇਖੋ ਕਿੰਨੀ ਵੱਡੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੱਡੀ ਵੱਡੀ ਕਾਂਸਪਿਰਸੀ ਹੈ ਝਾੜੂ ਵਾਲਿਆਂ ਦੀ ਕਿਉਂਕਿ ਇਹਨਾਂ ਨੂੰ ਪਤਾ ਹੈ ਯਾਦਵ ਨੇ ਇਹਨੂੰ ਡਰਾਤਾ ਹੋਣਾ ਹੈ ਕਿ ਮੈਂ ਤਾਂ ਫਿਰ ਦੱਸੂਗਾ ਸਾਰੀਆਂ ਜਿੰਨੀਆਂ ਬੇਅਦਬੀ ਹੋਈਆਂ ਝਾੜੂ ਵਾਲਿਆਂ ਨੇ ਕਰਾਈਆਂ ਕੇਜਰੀਵਾਲ ਤੇ ਕਹਿੰਦੇ ਹੋਈਆਂ ਤੁਸੀਂ ਦੇਖ ਲਓ 30 ਨਵੰਬਰ 2024 ਸਮਝ ਲਓ 7 ਮਹੀਨੇ ਪਹਿਲੇ ਵਰਡੈਕਟ ਆਉਂਦਾ ਜਿੱਥੇ ਆ ਨਰੇਸ਼ ਯਾਦਵ ਨੂੰ ਸੈਸ਼ਨ ਕੋਰਟ ਕਨਵਿਕਟ ਕਰਦਾ ਕਿ ਬੇਅਦਬੀ ਇਹਨੇ ਕਰਾਈ ਹੈ ਪਰ ਉਹਦੇ ਤੁਸੀਂ ਜੋ ਇਹਨਾਂ ਨੂੰ ਪਤਾ ਲੱਗ ਗਿਆ ਸੀ ਹਰਪਾਲ ਚੀਮੇ ਨੂੰ ਤੇ ਹਰਜੋਤ ਬੈਂਸ ਨੂੰ ਕਿ ਇਹ ਕਨਵਿਕਸ਼ਨ ਹੋਊਗੀ ਇਹਨਾਂ ਨੇ ਕੀ ਕੀਤਾ 2 ਮਹੀਨੇ ਪਹਿਲੇ ਤਕਰੀਬਨ 18 ਨਵੰਬਰ ਨੂੰ ਜਾਂ 1 ਮਹੀਨਾ ਪਹਿਲੇ ਹੀ ਪੁਲਿਸ ਅਫਸਰਾਂ ਦੀ ਡਿਊਟੀ ਲਾਤੀ ਕਿ ਜਿਹੜੇ ਕੰਪਲੇਨੈਂਟ ਨੇ ਆ ਕੰਪਲੇਂਟ ਕੀਤੀ ਹੈ ਕਿ ਨਰੇਸ਼ ਯਾਦਵ ਨੇ ਬੇਇੱਜ਼ਤੀ ਕਰਾਈ ਹੈ ਉਹਨੂੰ ਪ੍ਰੈਸ਼ਰ ਪਾਇਆ ਕਿ ਵਾਪਸ ਲੈ ਲੈ ਕੰਪਲੇਟ ਦੇਖੋ ਕਿੱਡੀ ਮਾੜੀ ਗੱਲ ਕੀਤੀ ਐ ਸਰਕਾਰ ਨੇ ਉਦੇ ਬਾਅਦ ਡੀਸੀ ਨੂੰ ਕਿਹਾ ਚੀਫ ਮਿਨਿਸਟਰ ਨੇ ਕੇਜਰੀਵਾਲ ਨੇ ਕਿ ਤੂੰ ਸੈਸ਼ਨ ਕੋਰਟ ਚ ਅਰਜ਼ੀ ਦੇਓ ਕਿ ਆ ਕੇਸ ਹੀ ਵਿਡਰੋਅ ਕੀਤਾ ਜਾਏ ਕਿਉਂਕਿ ਕੰਪਲੇਨੈਂਟ ਨੇ ਵਿਡਰੋਅ ਕਰਤਾ ਡੀਸੀ ਆਫੀਸ਼ੀਅਲੀ ਡੀਏ ਨੂੰ ਕਹਿ ਕੇ ਤੁਸੀਂ ਦੇਖ ਲਓ 18 ਨਵੰਬਰ ਨੂੰ ਡੀਸੀ ਬਲੇਰ ਕੋਟਲਾ ਲਿਖਦਾ 18 ਨਵੰਬਰ ਨੂੰ ਤੇ 3 ਨੂੰ ਕਨਵਿਕਸ਼ਨ ਹੈ 3 ਨੂੰ ਕਨਵਿਕਸ਼ਨ ਹੈ ਤੇ ਖਾਰਾ ਨੂੰ ਜਿੰਨ 12 ਦਿਨ ਪਹਿਲੇ ਇੰਨਾ ਪੈਨਿਕ ਹੋ ਗਿਆ ਕਿ ਹੁਣ ਅੰਦਰ ਜਾਊਗਾ ਕਨਵੈਕਸ਼ਨ ਹੋ ਗਈ ਸਾਡੀ ਬੰਦਨਾਮੀ ਹੋ ਗਈ ਤੇ ਡੀਸੀ ਲਿਖਦਾ ਔਟਾਰਨੀ ਜਨ ਆਪਣੇ ਜਿਹੜਾ ਡੀਐਨਯੂ ਤੇ ਡੀਏ ਸੈਸ਼ਨ ਕੋਰਟ ਕੋਲ ਜਾਂਦਾ ਸੈਸ਼ਨ ਕੋਰਟ ਜੱਜ ਨੇ ਸਾਹਿਬ ਨੇ ਆਪਣੇ ਵਰਡਿਟ ਲਿਖਿਆ ਕਿ ਮੈਨੂੰ ਬੀਸੀ ਦੇ ਸਾਨੂੰ ਲਿਖ ਕੇ ਦਿੱਤਾ ਕਿ ਇਹ ਕੇਸ ਕੋ ਡਰਾ ਕੀਤਾ ਜਾਵੇ ਤੇ ਇਹਦੇ ਤੇ ਕੋਈ ਇਹਦੇ ਤੇ ਕੋਈ ਫੈਸਲਾ ਨਾ ਕੀਤਾ ਜਾਏ ਕਿਉਂਕਿ ਕੰਪਲੇਨੈਂਟ ਨੇ ਕੰਪਲੇਨਟ ਵਿਡਰੋ ਕਰ ਲਈ ਪਰ ਮੈਂ ਸਿਰ ਝੁਕਦਾ ਜੱਜ ਸਾਹਿਬ ਤੇ ਜਿਨ੍ਹਾਂ ਨੇ ਫਿਰ ਵੀ ਕਿਉਂਕਿ ਮੈਰਿਟ ਸਾਹਮਣੇ ਸੀ ਉਹਨਾਂ ਦੇ ਉਹਨਾਂ ਪ੍ਰੂਫ ਇੰਨੇ ਸੀ ਕਿ ਆ ਆਮ ਆਦਮੀ ਪਾਰਟੀ ਨੇ ਕਰਾਇਆ ਹੈ ਤੇ ਉਹਨੂੰ ਕਨਵਿክት ਕੀਤਾ ਨਰੇਸ਼ ਆਦਮ ਬੇਸ਼ਰਮੀ ਦੀ ਹੱਦ ਇਹ ਤੋਂ ਵੀ ਟੱਪ ਜਾਂਦੀ ਹੈ ਜਦੋਂ 15 ਦਿਨ ਬਾਅਦ ਜਿਨੇ ਬੇਅਦਬੀ ਕਰਾਈ ਕੁਰਾਨ ਸ਼ਰੀਫ ਦੀ 15 ਦਿਨ ਬਾਅਦ ਆਮ ਆਦਮੀ ਪਾਰਟੀ ਉਹਨੂੰ ਦਿੱਲੀ ਟਿਕਟ ਦੇ ਦਿੰਦੀ ਹੈ ਮੈਂ ਪੰਜਾਬ ਦੀ ਜਨਤਾ ਨੂੰ ਕਹਿਣਾ ਚਾਹਣਾ ਹੈ ਕੀ ਤੁਸੀਂ ਇੰਨਾ ਲੋਕ ਇਸ ਪਾਰਟੀ ਤੇ ਇਤਬਾਰ ਕਰ ਸਕਦੇ ਹੋ ਪਿਛਲੇ 10 ਸਾਲ ਪੰਜਾਬ ਦੀ ਸਿਆਸਤ ਕੱਲੀ ਬੇਅਦਬੀ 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 ਤੇ ਰਹੀ ਹੈ ਆਪਾਂ ਕਿਤੇ ਸੋਚਿਆ ਨਹੀਂ ਕਿ ਕਿਸ ਪਾਰਟੀ ਨੂੰ ਬਦਨਾਮ ਕਰਨ ਤੇ ਲੱਗ ਗਿਆ ਜਿਹੜੀ ਪਾਰਟੀ ਪੈਦਾ ਗੁਰੂ ਘਰਾਂ ਚੋਂ ਹੋਈ ਹੈ ਜਿਹੜੀ 105 ਸਾਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਕਹੀ ਹੈ ਉਸ ਪਾਰਟੀ ਨੂੰ ਕਿਹੜੇ ਲੋਕ ਉਹ ਪਾਰਟੀਆਂ ਕਾਂਗਰਸ ਤੇ ਆ ਝਾੜੂ ਵਾਲੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਆਪ ਹਮਲਾ ਕੀਤਾ ਜਿਨ੍ਹਾਂ ਨੇ ਹਜ਼ਾਰਾਂ ਬੇਅਦਬੀ ਕੀਤੀਆਂ ਉਹਨਾਂ ਦੀ ਆਪਾਂ ਗੱਲਾਂ 'ਚ ਆ ਗਏ ਤੇ ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਹਟਾਉਣ ਵਾਸਤੇ ਇਹਨਾਂ ਨੇ ਪ੍ਰਚਾਰ ਕੀਤਾ ਤੇ ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਮੈਂ ਪੰਜਾਬ ਦੀ ਜਨਤਾ ਨੂੰ ਖਾਸ ਕਰਕੇ ਆਪਣੇ ਸਿੱਖ ਕੌਮ ਨੂੰ ਬੇਨਤੀ ਕਰਨਾ ਚਾਹਣਾ ਹੈ ਹਲੇ ਵੀ ਨਹੀਂ ਆਪਾਂ ਜਾਗਾਂਗੇ ਕੀ ਅਸਲੀਅਤ ਕੀ ਹੈ ਤੇ ਐਡੇ ਬੇਸ਼ਰਮ ਐ ਕਿ ਐਕਟ ਲੈ ਕੇ ਆ ਰਿਹਾ ਤੇ ਐਕਸ ਕੀ ਲਿਖਿਆ ਜਿਹੜਾ ਜਾਣ ਕੇ ਐਕਟ ਲਿਆਂਦਾ ਉਹਦੇ ਦਿਖਾਉਣ ਵਾਸਤੇ ਫਿਰ ਸਿਲੈਕਟ ਕਮੇਟੀ ਚ ਕਿਉਂ ਭੇਜਿਆ ਕਿ 6 ਮਹੀਨੇ ਅਸੀਂ ਉਹਦੇ ਤੇ ਡਿਸਕਸ਼ਨ ਕਰਾਂਗੇ ਸਾਢੇ 3 ਸਾਲ ਪਹਿਲੇ ਕਿਉਂ ਵੀ ਲੈ ਕੇ ਆਏ ਆ ਤੁਹਾਡੇ ਕੋਲੇ ਸਾਢੇ 3 ਸਾਲ ਸੀ ਡਿਸਕਸ਼ਨ ਕਰਦੇ ਆ ਇੱਕ ਡਰਾਮਾ ਸੀ ਕਿਉਂਕਿ ਇੰਨਾ ਉੱਤੇ ਇੰਨੇ ਇਲਜ਼ਾਮ ਲੱਗੇ ਜਾਂਦੇ ਆ ਕ੍ਰਪਸ਼ਨ ਤੇ ਜ਼ਮੀਨਾਂ ਕਬਜ਼ਾ ਕਰਨ ਤੇ ਗੈਂਗਸਟਰ ਤੇ ਪੈਸੇ ਲੈਂਦੇ ਲੋਕਾਂ ਨੂੰ ਲੁੱਟਦੇ ਆਪਣੀ ਲੋਕਾਂ ਦੇ ਮਨ ਡਾਇਰੈਕਸ਼ਨ ਚੇਂਜ ਕਰਨਾ ਚਾਹੁੰਦੇ ਸੀ ਉਹ ਸੋਣਦੇ ਸੀ ਜਿਵੇਂ ਪਹਿਲੇ ਅਸੀਂ ਝੂਠ ਬੋਲ ਕੇ ਡਰਾਮਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵਾਪਸ ਸਰਕਾਰ ਲਿਆਂਦੀ ਤੇ ਆ ਲਿਆਂਦੀ ਹੁਣ ਅਸੀਂ ਉਹ ਕੰਮ ਕਰਨਾ ਪਰ ਇਹ ਕਿਹ ਚੈਨਲ ਕੀ ਲਿਖਿਆ ਕਿ ਜਿਹੜਾ ਬੇਅਦਬੀ ਕਰਾਉਣ ਦੇ ਜਿਹੜਾ ਬੇਅਦਬੀ ਕਰੂਗਾ ਜੇ ਉਹਦੀ ਕੋਈ ਵੀ ਮਦਦ ਕਰਦਾ ਹੈ ਉਹਨੂੰ ਵੀ ਉਸ ਕੇਸ ਚ ਅੰਦਰ ਕੀਤਾ ਜਾਊਗਾ ਫਿਰ ਮੁੱਖ ਮੰਤਰੀ ਜੀ ਕੇਜਰੀਵਾਲ ਸਾਹਿਬ ਸਭ ਤੋਂ ਪਹਿਲੇ ਥੋਡੇ ਦੇ ਪਰਚਾ ਹੋਣਾ ਚਾਹੀਦਾ ਤੁਸੀਂ ਬੇਅਦਬੀ ਕਰਨ ਵਾਲੇ ਜਿਹੜਾ ਕਨਵਿਕਟਡ ਹੈ ਜਿਹਨੂੰ ਤੁਸੀਂ ਆਹ ਦੇਖੋ ਚਾਕਲੇਟ ਖਵਾ ਰਿਓ ਆ ਮਠਾਈਆਂ ਖਵਾ ਰਿਓ ਐਸ ਤੁਸੀਂ ਖਵਾ ਰਿਓ ਐਸ ਬੰਦੇ ਨੂੰ ਜਿਹਨੇ ਥੋਡੇ ਕਹਿਨ ਤੇ ਬੇਅਦਬੀ ਕੀਤੀ ਕੁਰਾਨ ਸ਼ਰੀਫ ਦੀ ਉਹ ਕਨਵੈਕਟ ਵੀ ਹੋ ਗਿਆ ਤੁਹਾਨੂੰ ਅੰਦਰ ਹੋਣਾ ਦੇਣਾ ਚਾਹੀਦਾ ਤੁਹਾਡੇ ਪਰਚਾ ਕਿਉਂਕਿ ਤੁਸੀਂ ਐਸੇ ਹੀ ਬੰਦੇ ਨੂੰ ਵਾਪਸ ਟਿਕਟ ਦਿੱਤੀ ਐਸੇ ਹੀ ਬੰਦੇ ਨੂੰ ਬਚਾਉਣ ਵਾਸਤੇ ਤੁਸੀਂ ਪੰਜਾਬ ਦੇ ਅਫਸਰਾਂ ਨੂੰ ਡੀਸੀ ਨੂੰ ਵਰਤ ਕੇ ਪਟੀਸ਼ਨ ਕਰਾਈ ਤੇ ਵੱਡੀ ਗੱਲ ਹੈ ਇਹਨੂੰ ਬਚਾਉਣ ਵਾਸਤੇ ਕੌਣ ਦੋ ਵਕੀਲ ਖੜੇ ਹੋਏ ਹਰਜੋਤ ਪੈਂਸ ਤੇ ਆ ਜਿਹੜਾ ਆਪਣਾ ਫਾਈਨੈਂਸ ਮਿਨਿਸਟਰ ਹੈ ਹਰਪਾਲ ਟੀਮਾ ਆ ਕੋਟ ਦਾ ਕੋਟ ਦਾ ਆਫੀਸ਼ਲ ਰਿਕਾਰਡ ਹੈ ਇਹ ਤਾਂ ਮਤਲਬ ਇੰਨਾ ਤੇ ਪਰਚਾ ਹੋਣਾ ਚਾਹੀਦਾ ਹੈ ਤੇ ਇਹ ਹਰਜੋਤ ਬੈਂਸ ਤੇ ਆ ਪੰਜਾਬ ਦੇ ਕੈਬਨਟ ਕਿਉਂ ਰੱਖੇ ਆ ਕਿਉਂ ਨਹੀਂ ਇਹਨਾਂ ਦਾ ਇਹਨੂੰ ਕੱਢ ਕੇ ਅੰਦਰ ਕੀ ਅਨੁਸਰ ਸਤੀਫਾ ਦਿੱਤਾ ਜਾਂਦਾ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ ਆਪਣੇ ਕੌਣ ਆ ਤੇ ਬਾਹਰ ਕੌਣ ਆ ਕਾਂਗਰਸ ਦੇ ਸਮੇਂ ਚ ਦਰਬਾਰ ਸਾਹਿਬ ਦੇ ਅੰਦਰ ਅੰਦਰ ਤੁਸੀਂ ਦੇਖੋ ਇੱਕ ਅੰਦਰ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਉਸ ਬੰਦੇ ਨੂੰ ਤੁਸੀਂ ਦੇਖ ਲਓ ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਇਹਨਾਂ ਨੇ ਕਾਂਗਰਸ ਨੇ ਤੇ ਨਾਲ ਦੇ ਨਾਲ ਉਹਦਾ ਸਸਕਾਰ ਕਰਾਤਾ ਕੋਈ ਉਹਦਾ ਡੀਐਨਏ ਟੈਸਟ ਨਹੀਂ ਕਿਉਂਕਿ ਉਹ ਦਬਾਉਣਾ ਚਾਹੁੰਦੇ ਸੀ ਉਵੇਂ ਹੀ ਤੁਸੀਂ ਦੇਖੋ ਪਿਛਲੇ ਸਾਢੇ 3 ਸਾਲਾਂ 'ਚ ਸੁਲਤਾਨਪੁਰ ਲੋਧੀ ਪੁਲਿਸ 'ਤੇ ਬੇਅਦਬੀਆਂ ਕਿਹਿਆ ਝਾੜੂ ਵਾਲੇ ਨੇ ਮੈਂ ਦੇਖ ਰਿਹਾ ਸੀ ਤਕਰੀਬਨ 100 ਬੇਅਦਬੀਆਂ ਪਿਛਲੇ 5 ਸਾਲਾਂ 'ਚ ਹੋਈਆਂ ਕਿਸੇ 'ਤੇ ਕੋਈ ਕਾਰਵਾਈ ਨਹੀਂ ਤੇ ਦੁੱਖ ਹੁੰਦਾ ਹੈ ਕਿ ਹਲੇ ਵੀ ਉਹ ਸਿਆਸਤ ਕਰ ਰਹੇ ਹਲੇ ਵੀ ਡਰਾਮਾ ਕਰ ਰਹੇ ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਹੁਣ ਤਾਂ ਜਾਗ ਜਿਏ ਪਛਾਣੀਏ ਆਪਣੇ ਕੌਣ ਹੈ ਪਰਾਏ ਕੌਣ ਹੈ ਕਿਵੇਂ ਪੰਜਾਬ ਦੀ ਜਨਤਾ ਦੀ ਭਾਵਨਾ ਨੂੰ ਗੁੰਮਰਾਹ ਕਰਨ ਵਾਸਤੇ ਆ ਜੋ ਦੋਖੀ ਕਾਂਗਰਸ ਤੇ ਆਹਮ ਆਦਮੀ ਪਾਰਟੀ ਨੇ ਕਿਵੇਂ ਝੂਠ ਬੋਲ ਕੇ ਡਰਾਮਾ ਕਰਕੇ ਸਾਰਾ ਆ ਡਰਾਮਾ ਕੀਤਾ ਕੱਲੀ ਸੱਤਾ ਲੈਣ ਵਾਸਤੇ ਸਰਕਾਰ ਬਣਾਉਣ ਵਾਸਤੇ ਤੇ ਗੁਰੂ ਸਾਹਿਬ ਦੀ ਪਰਮਾਤਮਾ ਦੀ ਬੇਦਬੀ ਤੱਕ ਕਰਨ ਤੇ ਹਟੇ ਨਹੀਂ ਆਪ ਕਰਾਈਆਂ ਇਸ ਕਰਕੇ ਮੈਂ ਇੰਨਾ ਕਹਿਣਾ ਚਾਹਣਾ ਜੇ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਸਿਟਿੰਗ ਜੱਜ ਇਨਕੁਆਇਰੀ ਹੋ ਜੂਗੀ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਆ ਝਾੜੂ ਵਾਲਿਆਂ ਦਾ ਹੱਥ 100% ਹੋਣਾ ਆ ਬੇਦਬੀ ਪੰਜਾਬ ਚ ਕਰਨ ਤੇ ਸ਼ੁਰੂਆਤ ਚ ਸਾਰਾ ਇਹਨਾ ਨੇ ਪ੍ਰੋਗਰਾਮ ਹੋਣਾ ਕਿਉਂਕਿ ਇਨਾਂ ਦੀ ਸੋਚ ਹੈ ਇਨਾਂ ਦੀ ਸੋਚ ਰਹੀ ਹੈ ਕਿ ਕਿਸੇ ਹਾਲਤ 'ਚ ਅਸੀਂ ਸਰਕਾਰ ਬਣਾਉਣੀ ਹੈ ਤੇ ਇਸ ਕਿਸੇ ਹਾਲਤ ਵਾਸਤੇ ਕੁਝ ਵੀ ਕਰ ਸਕਦੇ ਆ। ਤੋਂ ਐਸ ਕਰਕੇ ਜੇ ਆਹ ਨਹੀਂ ਕਰਨਗੇ ਅਸੀਂ ਵੀ ਹਾਈ ਕੋਰਟ ਨੂੰ ਲਿਖਾਂਗੇ ਕਿ ਇਹ ਸਾਰੇ ਜਿਹੜੀ ਜੁਨੀਆਂ ਬੇਅਦਬੀਆਂ ਹੋਈ ਹੈ ਇੱਕ ਸਪੈਸ਼ਲ ਜੱਜ ਨੂੰ ਨਿਯੁਕਤ ਕੀਤਾ ਜਾਏ ਜਿਹੜੇ ਸਾਰੀ ਇਨਕੁਆਇਰੀ ਕੀਤੀ ਜਾਏ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆਜੂਗਾ ਕਿ ਆਹ ਬੇਅਦਬੀਆਂ ਸ਼ੁਰੂਆਤ ਕਿ ਉਹਦੇ ਬਾਅਦ ਜਿਹੜੀ ਫਾਲੋਅ ਅਪ ਹੋਈਆਂ ਬੇਅਦਮੀ ਹੋਈਆਂ ਇਹਨਾਂ ਮਗਰ ਆ ਦਿੱਲੀ ਵਾਲੀ ਪਾਰਟੀਆਂ ਕਿਉਂਕਿ ਉਹ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਨਿਸ਼ਾਨਾ ਰੱਖ ਕੇ ਆਸਾਮ ਉਨਾਂ ਨੇ ਸ਼ੁਰੂ ਕੀਤਾ ਦੂਜੀ ਗੱਲ ਆ ਜਿਹੜੀ ਤੁਸੀਂ ਜਿਹੜਾ ਮੈਂ ਕੁਛ ਕਿਹਾ ਆ ਪ੍ਰਗਟ ਸਿੰਘ ਦੀ ਵੀਡੀਓ ਹੈ ਜਿਹੜਾ ਤੁਸੀਂ ਪਲੇ ਕਰੋਗੇ ਇਸੇ ਇਸਰੀਆ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਕਿ ਇਹ ਹੋਣੀ ਜ਼ਰੂਰ ਚਾਹੀਦੀ ਆ ਇੱਕ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ। ਰਿਅਲਿਟੀ ਇਹ ਆ। ਸਰ ਸਰ ਮੈਂ ਆ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਇਆ ਵੀ ਯਾਰ ਸੱਚ ਬੋਲਿਓ। ਬਹੁਤ ਆਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਕਿ ਇਹ ਹੋਣੀ ਜ਼ਰੂਰ ਚਾਹੀਦੀ ਆ। ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ। ਰਿਅਲਿਟੀ ਇਹ ਆ। ਆ ਦੂਜੀ ਗੱਲ ਹੁਣ ਆ ਦੇਖੋ ਸੁਪੀਰਨ ਦਾ ਬੀਪ ਬੀਪ ਜੋ ਕੋਰਟੈਕਸ ਤੇ ਹੋ ਰਹੀ ਹੈ ਇਹਨੂੰ ਲੌਜੀਕਲ ਐਂਡ ਤੱਕ ਕੋਈ ਵੀ ਲੈ ਕੇ ਜਾਣ ਨੂੰ ਧਿਆਨ ਦਿਓ ਸਰ ਐਸਆਈਟੀਜ਼ ਬਣੀਆਂ ਮੇਰੇ ਖਿਆਲ ਅਕਿ ਜਿਹੜੀ ਐਸਆਈਟੀਜ਼ ਬਣੀਆਂ ਉਹਨਾਂ ਚ ਮੈਂ ਵੀ ਕਾਫੀ ਹੱਦ ਤੱਕ ਮੀਟਿੰਗਸ ਵਿੱਚ ਬੈਠਦਾ ਰਿਹਾ ਉਹ ਕਦੇ ਵੀ ਸੀਰੀਅਸ ਨਹੀਂ ਸੀ ਹੋਇਆ ਸੋ ਦੀ ਇਹ ਇਹ ਸਵਾਲ ਕੰਪਲੀਟਲੀ ਐਕਸਰਸਾਈਜ਼ ਇਨਫਰਟਿਵ ਐਕਸਰਸਾਈਜ਼ ਐਕਸਰਸਾਈਜ਼ ਵੀ ਹੋ ਖਾਸ ਕਰਕੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਂਦੇ ਵਾਗੇ ਹੀ ਬੇਰਤੀਆਂ ਦੇ ਮੈਂ ਹੁਣ ਦੋਨਾਂ ਲੀਡਰ ਜਿਹੜੇ ਸੁਖੀ ਰੰਦਾਵਾ ਸਾਹਿਬ ਆ ਦੋਨੋਂ ਸਿੱਖ ਪਰਿਵਾਰ ਚ ਇਹਨਾਂ ਨੇ ਜਨਮ ਕੀਤਾ ਹੈ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ 'ਚ ਉਹਨਾਂ ਦਾ ਨਾਮ ਦੱਸੋ ਇਹਨਾਂ ਨੇ ਕਿਹਾ ਪ੍ਰਗਟ ਸਿੰਘ ਨੇ ਕਿਹਾ ਸੀ ਮੈਂ ਅਰਦਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਅਖਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਥੋਡੀ ਸਰਕਾਰ ਵਿੱਚ ਕਿਹਨੇ ਕਿਹਨੇ ਨਾਂ ਲੈ ਕੇ ਦੱਸੋ ਕਿਹਨੇ ਕਿਹਨੇ ਸਿਆਸਤ ਕੀਤੀ ਹੈ ਉਵੇਂ ਸੁਖੀ ਰੰਦਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ ਜੇ ਨਹੀਂ ਦੱਸਦੇ ਇਹਦਾ ਮਤਲਬ ਕੋਸ ਹਰਕਤ ਵਿੱਚ ਆ ਆਪ ਹਿੱਸੇਦਾਰ ਹੈ ਦੇਖੋ ਮੈਂ ਫਿਰ ਵੀ ਬੇਨਤੀ ਕਰਨਾ ਚਾਹਣਾ ਹੈ ਬੇਅਦਬੀਆਂ ਹੁੰਦੇ ਕਿਤੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਹੈ ਤੇ ਸ਼ਰੋਮਣੀ ਅਕਾਲੀ ਦਲ ਮੈਂ ਐਸ ਪ੍ਰੈਜ਼ੀਡੈਂਟ ਕਹ ਰਿਹਾ ਹਾਂ ਜ਼ਿੰਦਗੀ ਭਰ ਕਿਤੇ ਵੀ ਸਿਆਸਤ ਅਸੀਂ ਐਜੇ ਕੰਮ ਨਾ ਕੀਤੀਆਂ ਨਾ ਕਰਾਂਗੇ ਅਸੀਂ ਪਹਿਲੇ ਦਿਨ ਤੋਂ ਲੱਗੇ ਸੀ ਦੁਸ਼ਮਣਾਂ ਨੂੰ ਦੋਸ਼ਿਆਂ ਨੂੰ ਫੜਨ ਵਾਸਤੇ ਆ ਇਹਨਾਂ ਨੇ ਰੁਕਿਆ ਆ ਕੈਪਟਨ ਉਮਰਿੰਦਰ ਸਿੰਘ ਕਾਂਗਰਸ ਜਿਹੜੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ ਨੂੰ ਪਤਾ ਸੀ ਸਾਰੇ ਪੋਰ ਖੁੱਲ ਜਾਣੇ ਸਾਰੇ ਕਿ ਸੀਬੀਆਂ ਨੂੰ ਭੇਜ ਦੋ ਕਿ ਇਹਨਾਂ ਤੋਂ ਕੱਢ ਦਿਓ ਇਹਨਾਂ ਦੇ ਹੱਥੋਂ ਕੱਢ ਦਿਓ ਸਾਡੇ ਕੋਲੇ ਇੱਕ ਦੋ ਕੇਸ ਰਹਿ ਗਏ ਸੀ ਇੱਕ ਮੋਗੇ ਦਾ ਇੱਕ ਮਲੇਰ ਕੋਟਲੇ ਵਾਲਾ ਆ ਜਿਹੜੀ ਮਲੇਰ ਕੋਟਲੇ ਆ ਜਿਹੜੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਆਪਣੇ ਕੋਲੇ ਸੀ ਦੋਨਾਂ 'ਚ ਅਸੀਂ ਕਨਵਿਕਸ਼ਨ ਕਰਾਤੀ ਹੈ ਜਿਹੜੇ ਸਾਥੋਂ ਲੈ ਕੇ ਗਏ ਸੀ ਸਾਰੇ ਕੇਸ ਅੱਜ ਰੁੱਲ ਰਹੇ ਆ ਤੇ ਕੋਈ ਦੋਸ਼ੀ ਸਾਰੇ ਬਾਹਰ ਅਸਲੀ ਦੋਸ਼ਾਂ ਨੂੰ ਫੜਿਆ ਨਹੀਂ ਕਿਉਂਕਿ ਆ ਸਾਰੀ ਸਿਆਸਤ ਸੀ ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਏ ਕੌਣ ਹੈ ਜਿਹੜੀ ਪਾਰਟੀਆਂ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਤੇ ਵੀ ਸਿਆਸਤ ਕਰ ਸਕਦੀਆਂ ਉਹ ਪਾਰਟੀਆਂ ਨੂੰ ਪਾਰਟੀ ਰਹਿਣ ਦਾ ਕੋਈ ਹੱਕ ਨਹੀਂ ਕੋਈ ਸਵਾਲ ਜਿਹੜਾ ਸਰਕਾਰੀ ਕਮੇਟੀ ਹੈ ਉਹ ਜਿਹੜੀ ਕੀ ਜਾਂ ਤੁਹਾਡਾ ਇੰਟੈਲੀਜੈਂਸ ਵਿਸ਼ੇਸ਼ਕਾ ਜਾਂ ਗਵਰਨਮੈਂਟ ਦਾ ਕਿ ਉਹਦਾ ਹਿਸਾਬਾ ਦੇ ਵਿੱਚ ਕੋਈ ਨਕਸ਼ਾ ਤੁਸੀਂ ਕਹਿੰਦੇ ਹੋ ਪ੍ਰੀ ਬੇਅਦਬੀ ਕਿ ਪੋਸਟ ਭਾਵੇਂ ਸਰਕਾਰ ਦੇ ਕਿ ਬੇਅਦਬੀ ਜਦੋਂ ਬੇਅਦਬੀ ਹੋਈ ਮੈਂ ਤੁਹਾਨੂੰ ਜਦੋਂ ਬੇਅਦਬੀਆਂ ਹੋਈਆਂ ਅਸੀਂ ਇਮੀਡੀਏਟਲੀ ਅਸੀਂ ਐਕਸ਼ਨ ਤੇ ਆ ਗਏ ਤੁਸੀਂ ਦੇਖ ਲਿਆ ਉਦੋਂ ਜਾਂਦੇ ਹੋ ਕਿ ਸਾਰੀਆਂ ਸਰਤਾਂ ਨੂੰ ਰੋਕਣ ਲੱਗੇ ਆ ਕੈਪਟਨ ਅਮਰਿੰਦਰ ਸਿੰਘ ਝਾੜੂ ਵਾਲੇ ਆ ਦੇਖੋ ਸਾਰੇ ਰਾਸ਼ਟਰਪਤੀ ਤੋਂ ਲੈ ਕੇ ਗਵਰਨਰ ਤੋਂ ਲੈ ਕੇ ਸਾਰਨ ਕਹਿਣ ਲੱਗੇ ਕਿ ਜੀ ਅਸੀਂ ਪੰਜਾਬ ਸਰਕਾਰ ਦੀ ਇਨਵੈਸਟੀਗੇਸ਼ਨ ਨਹੀਂ ਕਰਨ ਦੇਣੀ ਸਾਨੂੰ ਸੀਬੀਆਈ ਦਿਓ ਅਸੀਂ ਸਾਰੇ ਲੋਕਾਂ ਦੀ ਭਾਵਨਾ ਸਾਨੂੰ ਪਤਾ ਸੀ ਕਿ ਆ ਇਹਨਾਂ ਨੇ ਹੁਣ ਡੀਰੇਲ ਕਰਨਾ ਹੈ ਪਰ ਜਦੋਂ ਸਰਕਾਰਾਂ ਰੋਕ ਲੀਆਂ ਸਾਰਾ ਅਸੀਂ ਸੀਬੀਆਈ ਨੂੰ ਦੇ ਦਿੱਤੀ ਤੇ ਸੀਬੀਆਈ ਨੇ ਦੇਖੋ ਕੀ ਕੀ ਕੀਤਾ ਜਿਹੜੀਆਂ ਦੋ ਸਾਡੇ ਕੋਲੇ ਅਸੀਂ ਆਪ ਰੱਖੀਆਂ ਦੋਨਾਂ ਚੈਨਵਿਕਸ਼ਨ ਕਰਾਤੀ ਅਸੀਂ ਮੈਂ ਤਾਂ ਕਹਿੰਦਾ ਸਾਨੂੰ ਇਨਵੈਸਟੀਗੇਸ਼ਨ ਕਰਨੀ ਨਹੀਂ ਦਿੱਤੀ ਤੇ ਮੈਂ ਅੱਜ ਵੀ ਕਹਿੰਦਾ ਜਿਹੜੇ ਉਸ ਟਾਈਮ ਜੇ ਆ ਸਾਰਾ ਡਰਾਮਾ ਨਾ ਹੁੰਦਾ ਜਿਹੜਾ ਇਹਨਾਂ ਨੇ ਕੀਤਾ ਸੀ ਆ ਦਾਦੂਵਾਲ ਨੇ ਕਾਂਗਰਸ ਨੇ ਰਲ ਕੇ ਕਿਉਂਕਿ ਇਹਨਾਂ ਦਾ ਸਾਰਾ ਏਮ ਕੀ ਸੀ ਉਹਨੂੰ ਦੋਸ਼ੀਆ ਨੂੰ ਫੰਡਦਾ ਨਹੀਂ ਸੀ ਇਹਨਾਂ ਦਾ ਏਮ ਸੀ ਕਿ ਸਰਕਾਰ ਨੂੰ ਬਦਨਾਮ ਕਰੋ ਜੀ ਇਹਨਾਂ ਨੇ ਬਸ ਗੁਰੂ ਦੀ ਪਦਵੀ ਕਰਾਤੀ ਇਹ ਕਰਾਤੀ ਇਹਨਾਂ ਦਾ ਪੂਰਾ ਏਜੰਡਾ ਉਹ ਕਰਕੇ ਸਾਰਾ ਕੁਝ ਇਹਨਾਂ ਡੇਰੇਲ ਕਰਤਾ ਸਾਡੀ ਸਰਕਾਰੋਂ ਵੀ ਮੈਂ ਸੱਚਾਈ ਨਾ ਕਹਨਾ ਆ ਅਸਲੀ ਦੋਸ਼ੀਆਂ ਨੂੰ ਅਸੀਂ ਲੈ ਕੇ ਆਵਾਂਗੇ ਅਸਲੀ ਦੋਸ਼ੀਆਂ ਤੇ ਜਿਨ੍ਹਾਂ ਨੇ ਸਾਜ਼ਿਸ਼ ਹਿੱਸਾ ਲਿੱਤਾ ਹੈ ਜਿਨ੍ਹਾਂ ਨੇ ਇਹ ਬੇਅਦਬੀਆਂ ਨੂੰ ਪੋਲਿਟਿਕਸ ਕੀਤਾ ਉਹਨਾਂ ਸਾਰਿਆਂ ਦੀ ਲਿਸਟ ਵੀ ਸਾਹਮਣੇ ਕਰਾਂਗੇ ਪਰ ਉਹ ਤੋਂ ਪਹਿਲੇ ਮੈਂ ਬੇਨਤੀ ਕਰਨਾ ਚਾਹਣਾ ਹੈ ਸੁਖੀ ਰੰਧਾਵਾ ਜੀ ਨੂੰ ਤੇ ਪ੍ਰਗਟ ਸਿੰਘ ਨੂੰ ਜੇ ਤੁਹਾਡੇ ਤੇ ਹਿੰਮਤ ਹੈ ਜੇ ਤੁਸੀਂ ਸੱਚੇ ਗੁਰੂ ਨੂੰ ਸਿੱਖੋ ਜੇ ਤੁਸੀਂ ਕਹਿੰਦੇ ਹੋ ਕਿ ਅਰਦਾਸ ਕਰਕੇ ਅਸੀਂ ਕਿਤੇ ਝੂਠ ਨਹੀਂ ਬੋਲਦੇ ਐਸਾ ਸਿੱਖ ਫਿਰ ਨਾ ਦੱਸੋ। ਸਰਦਾਰ ਜੀ ਤੁਸੀਂ ਕਹਿੰਦੇ ਬੇਅਦਬੀ ਦੀ ਬਾਤ ਵੀ ਹੁੰਦੀਆਂ 10 ਹਜ਼ਾਰ ਰੁਪਏ ਦੀ। ਛੋਟੀ ਸਰਕਾਰ ਕੋਲ ਜਦੋਂ ਬੇਅਦਬੀ ਹੁੰਦੀਆਂ ਰੋਲਾ ਪਿਆ, ਘਰਨੇ ਲੱਗੇ ਮੁਜਾਰੇ ਹੋਈਆਂ ਸ਼ੜਕਾਂ ਰੁਗੀਆਂ। ਜਦੋਂ ਬਾਅਦ ਚ ਬੇਅਦਬੀ ਆ ਫਿਰ ਕਿਉਂ ਨਹੀਂ ਕੁਝ ਹੋਇਆਗਾ? ਅਸੀਂ ਨਾਲ ਦੇ ਨਾਲੇ ਉਹਦੇ ਬਾਅਦ ਜਿੰਨੇ ਆਏ ਅਸੀਂ ਦੋਸ਼ੀ ਫੜ ਲਏ। ਅਮਰਸਰ ਜ਼ਿਲ੍ਹੇ ਛੋਈਆਂ ਉਹਦੋਂ ਜਾਂ ਸਾਰੇ ਦੋਸ਼ੀ ਫੜ ਲਏ ਸੀ। ਪਰ ਉਹ ਉਹ ਪ੍ਰੈਸ ਨੇ ਉਹ ਇਕੱਲਾ ਏਜੰਡਾ ਰੱਖਿਆ ਬਰਗਾੜੀ ਤੇ। ਇਹਨਾਂ ਨੇ ਉਨੇ ਪੋਲਿਟਿਕ ਕਰਕੇ ਨਾ ਹਾਈਲਾਈਟ ਕਰਦਾ ਹਲੇ ਤੱਕ ਤੁਸੀਂ ਦੇਖ ਲਓ ਮੇਰੇ ਕੋਲ ਲਿਸਟ ਹੈ ਆ ਮੇਸਟਾ ਤੁਸੀਂ ਤਰੀਕਾ ਦੇਖ ਲਓ ਕਿੰਨੀ ਲੰਬੀ ਲਿਸਟ ਹੈ ਕਿ ਹੁਣ ਜਦੋਂ ਬੇਅਦਬੀ ਹੁੰਦੀ ਹੈ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਹੁਣ ਬੇਅਦਬੀ ਹੁੰਦੀ ਹੈ ਕਿਤੇ ਕਾਂਗਰਸ ਦਾ ਕੋਈ ਬੰਦਾ ਉਸ ਜਾ ਕੇ ਜਗਾ ਜਾਂਦਾ ਜਿੱਥੇ ਬੇਅਦਬੀ ਹੁੰਦੀ ਹੈ ਕਿਤੇ ਝਾੜੂ ਵਾਲੇ ਜਾਂਦੇ ਆ ਕਿਤੇ ਜਿਹੜੇ ਬਾਬੇ ਆ ਦਾਦੂ ਵਾਲ ਵਰਗੇ ਕਿਤੇ ਗਏ ਆ ਅੱਬ ਮੋਹਰ ਦਿਨ 100 ਬੇਅਦਬੀ ਹੋਈਆਂ ਨਹੀਂ ਗਏ ਕਿਉਂ ਨਹੀਂ ਗਏ ਕਿਉਂਕਿ ਸਾਰ 파ਟ ਆਫ ਦਾ ਗੇਮ ਸੀ ਸਾਰੇ ਉਹਨਾਂ ਮਕਸਦ ਇੱਕੋ ਸੀ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੋ ਬਾਦਲ ਸਾਹਿਬ ਵੱਡੇ ਬੜੇ ਮਿਹਨਤ ਕਰਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾ ਰਹੇ ਸੀ ਸੜਕਾਂ ਬਣੀਆਂ ਜਾਂਦੀਆਂ ਸੀ 에어ਪੋਰਟ ਬਣ ਜਾਂਦੇ ਸੀ ਥਰਮਲ ਪਲੈਂਟ ਬਣ ਜਾਂਦੇ ਸੀ ਤੁਸੀਂ ਦੇਖੋ ਸ਼ਹਿਰਾਂ ਵਿੱਚ ਡਿਵੈਲਪਮੈਂਟ ਪਿੰਡਾਂ ਵਿੱਚ ਡਿਵੈਲਪਮੈਂਟ ਆ ਤੂਫਾਨ ਨੂੰ ਰੋਕਣ ਵਾਸਤੇ ਡਿਵੈਲਪਮੈਂਟ ਤੂਫਾਨ ਰੋਕਣ ਵਾਸਤੇ ਉਹਨਾਂ ਕਿਹਾ ਲੱਗ ਜਾਓ ਬੇਦਬੀ ਕਰੋ ਆਜ ਸਿਸਟਮ ਕਰਕੇ ਇੱਕ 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 ਰੀਜਨਲ ਪਾਰਟੀ ਗੁਰੂ ਨੂੰ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਦੇਖੋ ਉਹਨਾਂ ਨੇ ਬਦਨਾਮ ਕਰ ਦਿੱਤਾ ਕਿਹੜਿਆਂ ਨੇ ਜਿਹੜੇ ਗੁਰੂ ਘਰ ਨੂੰ ਢਾਉਣ ਵਾਲੇ ਆ ਜਿਹੜੇ ਬੇਅਦਬੀ ਕਰਨ ਵਾਲੇ ਮੈਂ ਹਰਮੰਦਰ ਸਾਹਿਬ ਨੂੰ ਦੇਖੋ ਦੇ ਅੰਦਰ ਬੇਅਦਬੀ ਹੋਈ ਤੁਸੀਂ ਉਹਦੀ ਇਨਕੁਆਇਰੀ ਅਜੇ ਤੱਕ ਨਹੀਂ ਹੋਈ ਆ ਸੁਲਤਾਨਪੁਰ ਲੋਧੀ ਇਹਨੇ ਭਵੰਤਮਾਨ ਨੇ ਪੁਲਿਸ ਪੇਸ਼ ਕੀਤੀ ਉੱਥੇ ਫੋ ਗੋਲੀਆਂ ਚਲਾਈਆਂ ਕੋਈ ਇਨਕੁਆਇਰੀ ਕੀਤੀ ਜਿੰਨੀਆਂ ਵੇਦ ਵੀ ਹੁਣ ਵੀ ਹੁੰਦੀਆਂ ਕੋਈ ਇਨਕੁਆਇਰੀ ਨਹੀਂ ਕਿਉਂਕਿ ਇੰਟਰਸਟ ਹੀ ਨਹੀਂ ਇਹਨਾਂ ਨੂੰ ਆਹ ਤਾਂ ਰੱਬ ਨੂੰ ਮੰਨਣ ਵਾਲੇ ਨਹੀਂ ਆਹ ਤਾਂ ਯੂਜ਼ ਕਰਨਾ ਚਾਹੁੰਦੇ ਐ ਕਿ ਸਾਡੀ ਕਿਵੇਂ ਨਾ ਕਿਵੇਂ ਸੱਤਾ ਆ ਜੇ ਪਰ ਪੰਜਾਬ ਦੀ ਜਨਤਾ ਹੁਣ ਸਮਝ ਗਈ ਐ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਜਿਨ੍ਹਾਂ ਨੂੰ ਹਲੇ ਵੀ ਸ਼ੱਕ ਹੈ ਅੱਜ ਆ ਸਾਰੀਆਂ ਚੀਜ਼ਾਂ ਫਿਰ ਤੋਂ ਸੁਣੋ ਕੀ ਪ੍ਰਗਟ ਸਿੰਘ ਨੇ ਕਿਹਾ ਕੀ ਐਨੇ ਡਾਕਟਰ ਸੁਖੀਰ ਸਿੰਘਾਵ ਨੇ ਕਿਹਾ ਕੀ ਆ ਝਾੜੂ ਵਾਲੇ ਨੇ ਕੀਤਾ ਆ ਜਿਹੜਾ ਮਲੇਰਕੋਟਲੇ ਬੇਅਦਬੀ ਦੇ ਅੰਦਰ ਆਪਣੀ ਐਮਐਲਏ ਜਿਹੜਾ ਕਨਵਿਕਟਡ ਹੈ ਤੁਸੀਂ ਇਸ ਤੋਂ ਵੱਧ ਕੀ ਹੋ ਸਕਦਾ ਹੈ ਕਿ 30 ਤਰੀਕ ਨੂੰ ਕਨਵਿਕਸ਼ਨ ਹੈ ਸੈਸ਼ਨ ਜੱਜ ਕੈਦ ਹਾਂ ਦਾ ਕਿ ਇਹਨੂੰ ਕਨਵਰਟ ਕੀਤਾ ਜਾਂਦਾ ਸਜ਼ਾ ਦਿੱਤੀ ਜਾਂਦੀ ਹੈ ਕਿ ਇਹਨੇ ਗੁਰਾਂ ਸ਼੍ਰੀ ਦੀ ਬੇਅਦਬੀ ਕੀਤੀ ਹੈ ਤੇ 15 ਦਿਨ ਬਾਅਦ ਉਹਨੂੰ ਐਮਐਲਏ ਦੀ ਟਿਕਟ ਦਿੱਤੀ ਜਾਂਦੀ ਹੈ ਤੇ 20 ਦਿਨ ਪਹਿਲੇ ਕੋਈ ਸ਼ੱਕ ਪੈ ਗਿਆ ਸੀ ਕੀ ਹੁਣ ਆ ਅੰਦਰ ਜਾਊਗਾ ਤੇ ਤੁਸੀਂ ਸਰਕਾਰ ਤੋਂ ਕੇਸ ਫਿਰ ਰੋ ਕਰ ਰਹੇ ਹੋ ਇਹ ਤੋਂ ਵੱਧ ਪ੍ਰੂਫ ਕੀ ਹੈ ਕੋਈ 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 ਫਰਮਾਂ ਨਹੀਂ ਹੈ ਨਾ ਯਾਰ ਮੈਂ ਇੱਕ ਮੈਂ ਤੁਹਾਨੂੰ ਮੈਂ ਇਕਲ ਸੋ ਮੈਂ ਇਕਲ ਕਰਨਾ ਚਾਹਣਾ ਹੈ ਇੱਕ ਮਿੰਟ ਇੱਕ ਮਿੰਟ ਆਪਾਂ ਗੱਲ ਕਰ ਰਹੇ ਹੈ ਬੇਅਦਬੀ ਦੀ ਸੋ ਆਪਾਂ ਉਸ ਟਾਪਿਕ ਤੇ ਰਹੇ ਥੈਂਕ ਯੂ ਥੈਂਕ ਯੂ ਆਪਾਂ ਕਿਸੇ ਹੋ ਜਾਂਦੇ ਜਦ ਮੇਰੇ ਕੋਲ ਆ ਜਾ ਕੋਈ ਡਿਸਕਸ ਕਰਨਾ ਹੈ